ਅੱਜ ਇੱਕ ਤੁਹਾਨੂੰ ਪਤਾ ਹੈ ਪਿਛਲੇ ਕੁਝ ਦਿਨਾਂ ਤੋਂ سلسلہ ਅਸੀਂ ਚਾਲੂ ਕੀਤਾ ਸੀ ਕਮੇਟੀਆਂ ਬਣਾਉਣ ਦਾ ਇੰਡਸਟਰੀ ਰਿਲੇਟਿਡ। ਦਨ ਕਮੇਟੀਆਂ ਪਿੱਛੇ ਅਸੀਂ ਬਣਾਈਆਂ ਸੀ ਉਹ ਟੈਕਸਟਾਈਲ ਰਿਲੇਟਿਡ ਸੀ। ਇੱਕ ਸਪਿਨਿੰਗ ਤੇ ਵੀਵਿੰਗ, ਇੱਕ ਡਾਈੰਗ ਐਂਡ ਫਿਨਿਸ਼ਿੰਗ ਤੇ ਤੀਜੀ ਅਪੈਰਲ ਦੀ। ਅੱਜ ਅਸੀਂ ਉਸ سلسلے 'ਚ 6 ਕਮੇਟੀਆਂ ਦੀ ਅਨਾਊਂਸਮੈਂਟ ਹੋਲ ਕਰਨ ਜਾ ਰਹੇ ਹਾਂ। ਉਹਦੇ ਵਿੱਚ ਸਭ ਨਾਲੋਂ ਪਹਿਲੀ ਕਮੇਟੀ ਹੈਗੀ ਸਪੋਰਟਸ ਐਂਡ ਲੈਦਰ ਗੁੱਡਸ ਐਜ ਵਿੱਚ 12 ਮੈਂਬਰ ਹੈਗੇ ਜਿਹੜੇ ਚੇਅਰਮੈਨ ਇਹਨਾਂ ਦੇ ਅਸੀਂ ਬਣਾਏ ਆ ਉਹ ਰਜੇਸ਼ ਖਰਬੱਦਾ ਜੀ ਹੈਗੇ ਨਿਵੀਆ ਸਪੋਰਟਸ ਜਿਲਦਾ ਤੋਂ ਉਹਨਾਂ ਨੂੰ ਅਸੀਂ ਚੇਅਰਮੈਨ ਬਣਾਇਆ ਬਾਕੀ ਜੇ ਕਹੋ ਤਾਂ ਮੈਂ ਬਾਕੀ ਮੈਂਬਰ ਬੋਲ ਦਿੰਦਾ ਨਹੀਂ ਤਾਂ ਤੁਹਾਨੂੰ ਲਿਸਟ ਪ੍ਰੋਵਾਈਡ ਕਰ ਦਿੰਦਾ ਉਸ ਤੋਂ ਬਾਅਦ ਹੈਂਡ ਟੂਲਸ ਵੀ ਇੱਕ ਕਮੇਟੀ ਬਣਾਈ ਗਿਆ ਸੀ ਮਸ਼ੀਨ ਐਂਡ ਹੈਂਡ ਟੂਲਸ ਵੀ ਉਹਦੇ ਵਿੱਚ ਜਿਹੜੇ ਅਸੀਂ ਚੇਅਰਮੈਨ ਬਣਾਏ ਆ ਉਹ ਅਸ਼ੋਨੀ ਕੁਮਾਰ ਹੈ ਉਹ ਪ੍ਰੈਜ਼ੀਡੈਂਟ ਵੀ ਰਹੇ ਆ ਐਫ ਆਈਓ ਦੇ ਇੰਡੀਆ ਦੇ ਇੰਡੀਆ ਦੇ ਪ੍ਰੈਜ਼ੀਡੈਂਟ ਵੀ ਰਹੇ ਆ ਔਰ ਵਿਕਟਰ ਫੋਰਜਨ ਜਨਾ ਦੀ ਕੰਪਨੀ ਹੈ ਜਲੰਧਰ ਤੋਂ ਉਹਨਾਂ ਨੂੰ ਚੇਅਰਮੈਨ ਬਣਾਇਆ ਸੀ ਤੀਜੀ ਜਿਹੜੀ ਕਮੇਟੀ ਹੈ ਉਹ ਹੈਗੀ ਫੂਡ ਪ੍ਰੋਸੈਸਿੰਗ ਐਂਡ ਡੈਰੀ ਉਹਦੇ ਵਿੱਚ ਐਲਟੀ ਫੂਡਸ ਦੇ ਦਾਵਤ ਰਾਈਸ ਦਾਵਤ ਦੇ ਨਾਮ ਤੋਂ ਯਾਦਾਂ ਮਚੂੜਾ ਪੂਰਾ ਬ੍ਰਾਂਡ ਇਹ ਆਪਣੇ ਸਰ ਤੋਂ ਹੈਗੇ ਅਸ਼ੋਕ अरोड़ा ਉਹਨਾਂ ਨੂੰ ਚੇਅਰਮੈਨ ਐਸ ਕਮੇਟੀ ਦਾ ਬਣਾਇਆ ਅਗਲੀ ਕਮੇਟੀ ਜਿਹੜੀ ਹੈਗੀ ਟੂਰਿਜ਼ਮ ਐਂਡ ਹਸਪਿਟੈਲਿਟੀ ਹੈ ਇਹਦੇ ਵਿੱਚ ਗੁਰਜਿੰਦਰ ਸਿੰਘ ਹੈ ਅੰਮ੍ਰਿਤਸਰ ਤੋਂ ਕਿਉਂਕਿ ਟੂਰਿਜ਼ਮ ਔਰ ਕਲਚਰ ਜੋ ਆਪਣਾ ਪੰਜਾਬ ਦਾ ਗੁਰੂਆਂ ਦੀ ਨਗਰੀ ਤੋਂ ਚਾਤੂ ਹੁੰਦਾ ਇਹਨਾਂ ਦੇ ਬੈਸਟ ਬੈਸਟ ਫੋਟਲਸ ਹੈਗੇ ਉੱਥੇ ਔਰ ਹੋਰ ਵੀ ਕਾਫੀ ਇਹਦਾ ਇੰਟਰਸਟ ਹੈ ਟੂਰਿਜ਼ਮ ਤੇ ਹਸਪਿਟੈਲਿਟੀ 'ਚ ਇਹਨਾਂ ਨੂੰ ਅਸੀਂ ਪ੍ਰੈਜ਼ੀਡੈਂਟ ਬਣਾਇਆ ਚੇਅਰਮੈਨ ਨੈਕਸਟ ਹੈਵੀ ਮਸ਼ੀਨਰੀ ਹੈ ਹੈਵੀ ਮਸ਼ੀਨਰੀ ਦੀ ਅਸੀਂ ਕਮੇਟੀ ਬਣਾਈ ਇਦੇ ਵਿੱਚ ਇੰਟਰਨੈਸ਼ਨਲ ਕੈਰੈਕਟਰਜ਼ ਲਿਮਟਿਡ ਉਸ ਹਿਅਰਪੁਰ ਸੋਨਾਲੀਕਾ ਜਿਹੜਾ ਤੁਸੀਂ ਬ੍ਰਾਂਡ ਨੇਮ ਤੋਂ ਮਸ਼ਹੂਰ ਹੋਗੇ ਏ ਐਸ ਮਿੱਤਲ ਹੈਗੇ ਉਹਨਾਂ ਦੇ ਐਮ ਡੀ ਉਹਨਾਂ ਨੂੰ ਅਸੀਂ ਚੇਅਰਮੈਨ ਐਸ ਕਮੇਟੀ ਦਾ ਬਣਾਇਆ ਜਿਹੜੀ ਅੱਜ ਦੀ ਲਾਸਟ ਕਮੇਟੀ ਹੈ ਉਹ ਹੈਗੀ ਫਰਨੀਚਰ ਐਂਡ ਬਲਾਈ ਇੰਡਸਟਰੀ ਉਹਦੇ ਵਿੱਚ ਵਰਗੋ ਪੈਨਲਸ ਹੈ ਵੀ ਉਸ ਹਿਅਰਪੁਰ ਦੀ ਕੰਪਨੀ ਹੈ ਤੇ ਨਰੇਸ਼ ਤੇ ਬਾੜੀ ਜੀ ਹੈਗੇ ਇਹਨਾਂ ਨੂੰ ਅਸੀਂ ਚੇਅਰਮੈਨ ਬਣਾਇਆ ਇੱਕ ਕਮੇਟੀਆ ਦਾ ਰੋਲ ਹੋਏਗਾ ਕਿ ਸਾਨੂੰ ਆਪਣੀ ਆਪਣੀ ਇੰਡਸਟਰੀ ਦਾ ਕੋਈ ਮੁਸ਼ਕਲੇ ਔਰ ਇਹਨਾਂ ਨੂੰ ਅਸੀਂ ਫਰਦਰ ਕਿਸ ਤਰ੍ਹਾਂ ਹੈਲਪ ਕਰ ਸਕਦੇ ਆ ਕਿ ਇਹ ਇੰਡਸਟਰੀ ਹੋਰ ਗਰੋਥ ਕਰੇ ਔਰ ਨਵੇਂ ਇਨਵੈਸਟਰ ਵੀ ਐਸ ਇੰਡਸਟਰੀ ਵਿੱਚ ਸਾਡੇ ਸੂਬੇ ਚ ਆਉਣ ਹਰ ਕਮੇਟੀ ਦੇ ਨਾਲ ਏਡੀਸੀ ਵਿਲੈਕਟ ਐਸ ਮੈਂਬਰ ਸੈਕਟਰੀ ਮਤਲਬ ਜਿਸ ਤਰ੍ਹਾਂ ਹੁਸ਼ਿਆਰਪੁਰ ਚੇਅਰਮੈਨ ਸਾਹਿਬ ਹੈ ਤਾਂ ਅਸੀਂ ਹੁਸ਼ਿਆਰਪੁਰ ਦੇ ਏਡੀਸੀ ਉਹਨਾਂ ਨਾਲ ਲਗਾਏ ਆ ਜਲੰਧਰ ਤੇ ਹੈ ਤਾਂ ਏਡੀਸੀ ਜਲੰਧਰ ਲਗਾਏ ਆ ਉਹ ਆਰਗੇਨਾਈਜ਼ ਕਰਿਆ ਕਰਨਗੇ ਮੀਟਿੰਗਸ ਔਰ ਜਿਹੜੇ ਮਿਨਟਸ ਹੈ ਉਹ ਡਰਾਫਟ ਕਰਨਗੇ ਉਹ ਇਸਾਈ ਕਮੇਟੀਆਂ ਜਿੰਨੀਆਂ ਹੈਗੀਆਂ ਇਹ 6 ਅੱਜ ਦੀਆਂ ਤੇ ਤਿੰਨ ਪਹਿਲਾਂ 9 ਹੋ ਗਈਆਂ 15 ਕਮੇਟੀਆਂ ਹੋਰ ਆ ਉਹ ਵੀ ਅੰਡਰ ਪ੍ਰੋਸੈਸ ਐਂਡ ਡਰਾਫਟਿੰਗ ਦੇ ਸਾਰਿਆਂ ਨੂੰ ਇਹੀ ਅਸੀਂ ਰਿਕੁਐਸਟ ਕੀਤਾ ਚੇਅਰਮੈਨਾਂ ਨੂੰ ਵੀ ਮੈਂਬਰਸ ਨੂੰ ਵੀ ਕਿ 1 ਅਕਤੂਬਰ ਤੱਕ ਸਾਨੂੰ ਐਨਐਲ ਦੀ ਪੂਰੀ ਫਾਈਨਲ ਜੋ ਵੀ ਤੁਹਾਡੇ ਸੁਜੈਸ਼ਨਸ ਹੈ ਸਾਨੂੰ ਦੇ ਦਿੱਤੇ ਜਾਣ ਤਾਂ ਕਿ ਜਲਦੀ ਤੋਂ ਜਲਦੀ ਅਸੀਂ ਇਨਕੋਰਪੋਰੇਟ ਕਰਕੇ ਇਹਨਾਂ ਨੂੰ ਪਾਲਿਸੀ ਚ ਲੈ ਕੇ ਵੱਧ ਤੋਂ ਵੱਧ ਇਹਨਾਂ ਨੂੰ ਅਸੀਂ ਹੈਲਪ ਕਰ ਸਕੀਏ ਔਰ ਸਾਡਾ ਇਹੀ ਉਪਰਾਲਾ ਹੈ ਕਿਉਂਕਿ ਹਰ ਸੈਕਟਰ ਦਾ ਆਪਣਾ ਅ ਪ੍ਰੋਬਲਮਸ ਹੁੰਦੇ ਹਰ ਇਸ਼ੂ ਦਾ ਅੱਗੇ ਕੀ ਹੁੰਦਾ ਸੀ ਇੱਕ ਬਨ ਜਾਂਦੀ ਸੀ ਕਿ ਕਿਸੇ ਨੂੰ ਛੂਟ ਕਰਦੀ ਸੀ ਪਾਲਿਸੀ ਕਿਸੇ ਨੂੰ ਨਹੀਂ ਕਰਦੀ ਸੀ ਔਰ ਇਹ ਸਾਰਾ ਜਿਹੜਾ ਉਪਰ ਆਲਾ ਇਹ ਸਾਡੇ ਮਾਨਯੋਗ ਨੈਸ਼ਨਲ ਕਮਿਸ਼ਨਰ ਕੇਜਨੀ왈 ਜੀ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਇਹ ਉਹਨਾਂ ਦੀਆਂ ਇਹ ਜੋ ਵੀ ਕਮੇਟੀਆਂ ਬਣਾਈਆਂ ਉਹਨਾਂ ਦੀ ਅਪਰੂਵਲ ਹੈ ਔਰ ਉਹਨਾਂ ਦੀ ਐਡਵਾਈਸ ਹੈ ਜਿਹਦੇ ਨਾਲ ਅਸੀਂ ਇਹ ਚੱਲ ਰਹੇ ਹਾਂ ਐ ਸਟੈਪ